ਇਸ ਜਗ੍ਹਾ ਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਅੱਜ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ VLOG ਵਿੱਚ ਤੁਹਾਡਾ ਸਵਾਗਤ ਹੈ। ਤੇ ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਸੀਗਾ ਗੁਰਦੁਆਰਾ ਸਾਹਿਬ ਦੀਵਾਨ ਟੋਡਰਮਲ ਦਾ। ਦੀਵਾਨ ਟੋਡਰਮਲ ਜੀ ਦਾ ਜੱਦੀ ਘਰ ਸੀ ਪਿੰਡ ਕਾਕੜਾ, ਤੇ ਪਿੰਡ ਕਾਕੜਾ ਤੋਂ ਤਕਰੀਬਨ ਤਿੰਨ ਤੋਂ ਪੰਜ ਕਿਲੋਮੀਟਰ ਦੇ ਪੈ ਜਾਂਦਾ ਹੈ ਪਿੰਡ ਆਲੋਰਖ। ਪਿੰਡ ਆਲੋਰਖ ਤੇ ਇਹ ਬਾਹਰੋਂ ਬਾਹਰ ਗੁਰਦੁਆਰਾ ਸਾਹਿਬ ਬਣਿਆ ਹੈ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਤੇ ਇਸ ਜਗ੍ਹਾ ਤੇ ਪਾਤਸ਼ਾਹੀ ਨੌਵੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਏ ਸੀ, ਤੇ ਦੀਵਾਨ ਟੋਡਰਮਲ ਜੀ ਦੀ ਇਹ ਜਗ੍ਹਾ ਸੀ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਇਸੇ ਜਗ੍ਹਾ ਤੇ ਹੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀਆਂ ਅਸਥੀਆਂ ਵੀ ਹੈਗੀਆਂ। ਤੇ ਜਿਹੜੀਆਂ ਇਹ ਅਸਥੀਆਂ ਸੀਗੀਆਂ ਦੀਵਾਨ ਟੋਡਰਮਲ ਜੀ ਨੇ ਆਪ ਇੱਥੇ ਦੱਬੀਆਂ ਸੀਗੀਆਂ। ਤੇ ਉਸ ਜਗ੍ਹਾ ਤੇ ਅੱਜ ਕੱਲ੍ਹ ਮਹਾਰਾਜ ਦੇ ਪ੍ਰਕਾਸ਼ ਹੈ। ਤੇ ਅੰਦਰ ਚੱਲਦੇ ਹਾਂ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਉਸ ਥੜਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਜਿੱਥੇ ਉਹ ਅਸਥੀਆਂ ਮੌਜੂਦ ਨੇ। ਤੇ ਇੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਨਿਸ਼ਾਨ ਵੀ ਨੇ। ਇਸ ਸਾਈਡ ਸਾਹਮਣੇ ਹੈਗਾ ਨਾਭਾ ਰੋਡ, ਇਸ ਸਾਈਡ ਹੈਗਾ ਨਾਭਾ ਲੈਫਟ ਸਾਈਡ ਤੇ ਰਾਈਟ ਸਾਈਡ ਹੈਗਾ ਭਵਾਨੀਗੜ੍ਹ। ਤੇ ਇਸ ਰੋਡ ਤੋਂ ਜਦੋਂ ਆਪਾਂ ਪਿੰਡ ਆਲੋਰਖ ਵਾਲੀ ਸਾਈਡ ਜਾਂਦੇ ਹਾਂ ਤਾਂ ਰੋਡ ਦੇ ਉੱਪਰ ਹੀ ਇਹ ਗੁਰਦੁਆਰਾ ਸਾਹਿਬ ਹੈ ਮੰਜੀ ਸਾਹਿਬ, ਤੇ ਸਾਹਮਣੇ ਇੱਥੋਂ ਹੈਗਾ ਪਿੰਡ ਆਲੋਰਖ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਇਤਿਹਾਸ ਵੀ ਦੱਸਾਂਗੇ ਜੀ। ਇਸ ਸਾਈਡ ਹੈ ਪਿੰਡ ਆਲੋਰਖ, ਭਵਾਨੀਗੜ੍ਹ ਤੋਂ ਦੋ ਤੋਂ ਤਿੰਨ ਕਿਲੋਮੀਟਰ ਦੀ ਵਾਟ ਤੇ ਹੈ। ਪਿੰਡ ਆਲੋਰਖ ਦੇ ਬਾਹਰ ਬਾਹਰ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਇਸ ਸਾਈਡ ਇਤਿਹਾਸ ਵੀ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ ਇਹ ਟੋਡਰਮਲ ਜੀ ਦੀ ਸੀਗੀ। ਤੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦਾ ਤੇ ਤੁਹਾਡੇ ਨਾਲ ਇਤਿਹਾਸ ਵੀ ਸਾਂਝਾ ਕਰਾਂਗੇ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਅਸਥੀਆਂ ਅੱਜ ਵੀ ਇਸ ਗੁਰਦੁਆਰਾ ਸਾਹਿਬ 'ਚ ਮੌਜੂਦ ਨੇ। ਗੁਰਦੁਆਰਾ ਸਾਹਿਬ ਜਦੋਂ ਅੰਦਰ ਆਉਂਦੇ ਹਾਂ ਤਾਂ ਇਸ ਸਾਈਡ ਦਰਬਾਰ ਸਾਹਿਬ ਦੇ ਅੰਦਰ ਇਸ ਜਗ੍ਹਾ ਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਅੱਜ ਵੀ ਮੌਜੂਦ ਨੇ ਤੇ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਨਿਸ਼ਾਨ ਵੀ ਨੇ। ਤੇ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਇਸੇ ਜਗ੍ਹਾ ਤੇ ਹੀ ਇਸੇ ਥੜੇ ਦੇ ਹੇਠਾਂ ਹੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਮੌਜੂਦ ਨੇ। ਤੇ ਜਿਹੜਾ ਤੁਸੀਂ ਇਹ ਬਕਸੇ ਵਿੱਚ ਦਰਸ਼ਨ ਕਰ ਰਹੇ ਹੋ, ਇੱਥੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਚਰਨਾਂ ਦੇ ਨਿਸ਼ਾਨ ਨੇ, ਦਰਸ਼ਨ ਕਰੋ ਜੀ। ਦੀਵਾਨ ਟੋਡਰਮਲ ਜੀ ਨੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਤਾਂ ਉਸ ਤੋਂ ਤਿੰਨ ਦਿਨਾਂ ਬਾਅਦ ਚੁੱਕ ਕੇ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਜੀ ਦੇ ਹੱਥ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ ਤੇ ਭੇਜ ਦਿੱਤਾ। ਤੇ ਇੱਥੇ ਸੇਵਾ ਵਿੱਚ ਇੱਕ ਸਾਧੂ ਰਹਿੰਦਾ ਸੀ, ਤਾਂ ਉਸ ਸਾਧੂ ਅਤੇ ਭਾਈ ਜੋਧ ਸਿੰਘ ਜੀ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਥਾਂ ਨੂੰ ਦਬਾ ਕੇ ਉੱਪਰ ਥੜਾ ਬਣਾ ਦਿੱਤਾ। ਉੱਨੀ ਸੌ ਇਕਾਨਵੇਂ ਵਿੱਚ ਇਸ ਸਥਾਨ ਨੂੰ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਅਸਥਾਂ ਬਾਹਰ ਕੱਢ ਕੇ ਕੱਚ ਦੇ ਬਰਤਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨ ਲਈ ਰੱਖੇ ਗਏ। ਸੇਵਾ ਸੰਪੰਨ ਹੋਣ ਤੋਂ ਬਾਅਦ ਅਰਦਾਸ ਕਰਕੇ ਉਸ ਬਰਤਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠਾਂ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸਾਹਿਬ ਸੁਸ਼ੋਭਿਤ ਹੈ। ਤੇ ਇਸ ਸਾਈਡ ਇਸ ਸਾਈਡ ਵੀ ਦਰਬਾਰ ਸਾਹਿਬ ਹੈ ਤੇ ਇਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਆਏ ਸੀ ਤੇ ਟੋਡਰਮਲ ਜੀ ਨੂੰ ਜਦੋਂ ਪਤਾ ਲੱਗਾ ਤਾਂ ਇਸ ਜਗ੍ਹਾ ਤੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ ਸੀਗੇ। ਇਸ ਸਾਈਡ ਸੁੱਖ ਆਸਨ ਸਥਾਨ ਹੈ ਤੇ ਇੱਧਰ ਸਰੋਵਰ ਸਾਹਿਬ ਆ ਗਿਆ। ਤੇ ਇੱਕ ਦਰਬਾਰ ਸਾਹਿਬ ਸੀਗਾ ਸਾਹਮਣੇ ਤੇ ਇਸ ਜਗ੍ਹਾ ਤੇ ਜਿਹੜਾ ਥੜਾ ਸਾਹਿਬ ਹੈ, ਇਸ ਥੜੇ ਤੇ ਹੀ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਨੀਚੇ ਥੜੇ 'ਚ ਮੌਜੂਦ ਨੇ। ਤੁਸੀਂ ਦਰਸ਼ਨ ਕੀਤੇ ਥੜਾ ਸਾਹਿਬ ਦੇ ਤੇ ਤੁਸੀਂ ਸਾਹਮਣੇ ਜਿਹੜਾ ਇਹ ਸਥਾਨ ਦੇਖ ਰਹੇ ਹੋ, ਇਸੇ ਸਥਾਨ ਤੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਸਮੇਤ ਤਿੰਨ ਸੌ ਸਿੱਖ ਸੰਗਤਾਂ ਦਾ ਜਥਾ ਇਸੇ ਜਗ੍ਹਾ ਤੇ ਆਇਆ ਸੀ ਤੇ ਗੁਰੂ ਸਾਹਿਬ ਜੀ ਜਿਸ ਨਿੰਮ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸੀ। ਗੁਰਦੁਆਰਾ ਸਾਹਿਬ ਵਾਲੀ ਜ਼ਮੀਨ ਟੋਡਰਮਲ ਜੀ ਦੀ ਹੈ। ਜਦੋਂ ਟੋਡਰਮਲ ਜੀ ਨੂੰ ਗੁਰੂ ਸਾਹਿਬ ਜੀ ਦੇ ਇੱਥੇ ਆਉਣ ਦਾ ਪਤਾ ਲੱਗਿਆ ਤਾਂ ਉਹ ਪਰਿਵਾਰ ਤੇ ਸੰਗਤ ਸਮੇਤ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਸਾਹਿਬ ਕੋਲੋਂ ਸੇਵਾ ਦੀ ਮੰਗ ਕੀਤੀ। ਗੁਰੂ ਸਾਹਿਬ ਜੀ ਨੇ ਉਸ ਦੀ ਸੇਵਾ ਭਾਵਨਾ ਦੇਖ ਕੇ ਖੁਸ਼ ਹੋ ਕੇ ਟੋਡਰਮਲ ਜੀ ਨੂੰ ਅਨੇਕਾਂ ਵਰ ਦਿੱਤੇ ਅਤੇ ਭਵਿੱਖ ਵਿੱਚ ਵੱਡੀ ਸੇਵਾ ਲੈਣ ਲਈ ਬਚਨ ਕੀਤੇ। ਅੰਦਰ ਦਰਸ਼ਨ ਕਰਕੇ ਆ ਗਏ ਸੀ ਗੁਰਦੁਆਰਾ ਸਾਹਿਬ ਦੇ ਤੇ ਇਸ ਸਾਈਡ ਦੀਵਾਨ ਹਾਲ ਬਣਿਆ ਹੋਇਆ ਹੈ। ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ ਬਾਹਰ ਆ ਗਏ ਸੀ ਤੇ ਦੇਗ ਕਾਊਂਟਰ ਦੇ ਉੱਪਰ ਹੀ ਨੇ ਫੋਟੋ ਲੱਗੀ ਹੋਈ ਹੈ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੰਗਤਾਂ ਨਾਲ ਇੱਥੇ ਆਏ ਸੀਗੇ ਤਾਂ ਉਹਨਾਂ ਦੇ ਸੰਬੰਧ ਵਿੱਚ ਇਹ ਫੋਟੋ ਇੱਥੇ ਲੱਗੀ ਹੋਈ ਹੈ। ਬਹੁਤ ਵਧੀਆ ਪੇਂਟਿੰਗ ਕੀਤੀ ਹੋਈ ਹੈ ਤੇ ਇੱਕ ਇੱਥੇ ਨਾ ਪੋਸਟਰ ਦੇ ਉੱਪਰ ਫੋਟੋ ਲੱਗੀ ਹੋਈ ਹੈ, ਜਿੱਥੇ ਲਿਖਿਆ ਹੈ ਕਿ ਦੀਵਾਨ ਟੋਡਰਮਲ ਜੀ ਆਪ ਟੋਆ ਪੁੱਟ ਕੇ ਜਿਹੜੀ ਅਸਥੀਆਂ ਵਾਲੀ ਗਾਗਰ ਸੀ ਉਹ ਨੀਚੇ ਦੱਬ ਰਹੇ ਨੇ। ਤੇ ਇਹ ਜਿਹੜਾ ਮਹਾਨ ਸ਼ਹੀਦੀ ਸਮਾਗਮ ਨਗਰ ਕੀਰਤਨ ਆਉਂਦਾ ਤਾਂ ਇਸੇ ਜਗ੍ਹਾ ਤੇ ਆ ਕੇ ਸ ਪੂਰਨ ਹੁੰਦਾ ਹੈ। ਜਿਵੇਂ ਮੈਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀਗਾ, ਪਿੰਡ ਕਾਕੜਾ ਗੁਰਦੁਆਰਾ ਸਾਹਿਬ ਦੀਵਾਨ ਟੋਡਰਮਲ ਜੀ ਦਾ, ਉੱਥੇ ਇੱਕ ਪੋਸਟਰ ਲੱਗਿਆ ਹੋਇਆ ਸੀਗਾ ਤੇ ਉੱਥੇ ਵੀ ਲਿਖਿਆ ਸੀਗਾ ਚੌਦਾਂ ਪੋਹ ਨੂੰ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਚੱਲ ਕੇ ਇਸ ਪਿੰਡ ਪਿੰਡ ਕਾਕੜਾ ਇਸੇ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੁੰਦਾ ਹੈ। ਤੇ ਇੱਥੇ ਬਹੁਤ ਵਧੀਆ ਪ੍ਰਬੰਧ ਹੈ ਗੁਰਦੁਆਰਾ ਸਾਹਿਬ। ਅਤੇ ਗੁਰਦੁਆਰਾ ਸਾਹਿਬ ਦਾ ਨਾਮ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਦੀਵਾਨ ਟੋਡਰਮਲ ਜੀ ਦੀ। ਜਿਹੜੀ ਤੁਸੀਂ ਇਹ ਸਾਰੀ ਜਗ੍ਹਾ ਦੇਖ ਰਹੇ ਹੋ, ਇਹ ਸਾਰੀ ਦੀਵਾਨ ਟੋਡਰਮਲ ਜੀ ਦੀ ਆਪਣੀ ਜਗ੍ਹਾ ਸੀ। ਜਦੋਂ ਦੀਵਾਨ ਟੋਡਰਮਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨਾ ਸੀ ਤਾਂ ਜਦੋਂ ਉਹਨਾਂ ਨੇ ਵਜ਼ੀਰ ਖਾਨ ਦੇ ਕੋਲ ਜਿਹੜੀ ਜਗ੍ਹਾ ਖਰੀਦੀ ਸੀ ਮੋਹਰਾਂ ਵਿਛਾ ਕੇ, ਉਸ ਵਾਸਤੇ ਦੀਵਾਨ ਟੋਡਰਮਲ ਜੀ ਨੇ ਆਪਣੀ ਜਿੰਨੀ ਵੀ ਜੱਦੀ ਜਾਇਦਾਦ ਸੀ, ਪਿੰਡ ਚਾਹੇ ਉਹ ਪਿੰਡ ਕਾਕੜਾ ਵਿਖੇ ਹੋਵੇ ਜਾਂ ਪਿੰਡ ਅਲੋਰਖ ਵਿਖੇ ਹੋਵੇ, ਇਸ ਤੋਂ ਇਲਾਵਾ ਜਿੰਨੀ ਵੀ ਉਹਨਾਂ ਦੇ ਕੋਲ ਧਨ ਸੰਪਤੀ ਸਭ ਕੁਝ ਸੀ, ਉਹ ਉਹਨਾਂ ਨੇ ਵੇਚ ਕੇ ਸ਼੍ਰੀ ਜੋਤੀ ਸਰੂਪ ਵਾਲੀ ਥਾਂ ਖਰੀਦੀ ਸੀ।
ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੀਵਾਨ ਟੋਡਰਮਲ ਜੀ ਦੇ, ਤੇ ਜਿੰਨੀ ਕੁ ਵੀ ਹਿਸਟਰੀ ਪਤਾ ਸੀ ਸੋ ਤੁਹਾਡੇ ਨਾਲ ਸ਼ੇਅਰ ਕੀਤੀ, ਤੇ ਜੇਕਰ ਗਲਤੀ ਹੋਈ ਤਾਂ ਮਾਫ ਕਰਿਓ, ਕਿਉਂਕਿ ਜਿੰਨੀ ਕੁ ਹਿਸਟਰੀ ਪਤਾ ਸੀ ਆਪਾਂ ਨੂੰ ਉਹ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਦੇ ਹਾਂ ਨਵੇਂ ਵਲੌਗ ਵਿੱਚ। ਚੰਗਾ ਫਿਰ ਜੀ, ਸਤਿ ਸ਼੍ਰੀ ਅਕਾਲ ਜੀ।